Tủ lạnh.、Oh, yeah. ਜੋਨੇ ਪਾਸੇ ਨੂੰ ਦੀ ਜਿਹੜੀ ਹੈ ਨਾ ਉਹਨੂੰ ਸਾਨੂੰ ਸਮਝ ਨਹੀਂ ਆਉਂਦੀ ਲੱਗੇ ਆ ਆ ਹੀ ਲੱਗੇ ਹੁੰਦੇ ਰਸ ਵਿੱਚ ਸੁਭਜੰਦਰ ਸਿੰਘ ਕਿਹੜਾ ਸਾਡੇ ਭਗਵਾਨ ਕੀ ਗੱਲ ਹੋਈ ਸੀ ਕਦੋਂ ਸ਼ਰਾਬ ਪੀਤੀ ਸ਼ਰਾਬ ਨੂੰ 4 ਦਿਨ ਹੋ ਗਏ ਪੀਤੀ ਮਾਸਾ ਪੀਤੀ ਥੋੜੀ ਅਮੇ ਕੁਝ ਨਹੀਂ ਹੋਇਆ ਨਹੀਂ ਕੁਝ ਨਹੀਂ ਤੇ ਫਿਰ ਕਿਉਂ ਦਾਖਲ ਥੋਏ ਡਰ ਵੀ ਵੈਸੇ ਹੀ ਡਰਦੇ ਕਰਨ ਹੋਰ ਪਿੰਡ ਚ ਕਿੰਨੀਆਂ ਤੁਮ ਤੁਮੀਆਂ ਕੋ ਜਾਣਕਾਰੀ ਹੈ ਹਾਂ ਹੋ ਗਿਆ 4 ਕੁ ਹੋ ਗਿਆ ਜੀ ਜੀ ਤੇ ਕੀ ਕੁਝ ਲੱਗਾ ਸਿੰਪਟਮਸ ਕੋਈ ਲੱਗੇ ਕੋਈ ਬਿਮਾਰੀ ਦੇ ਜਾਂ ਆਪੇ ਹੀ ਆ ਕੇ ਡਰਦੇ ਨਹੀਂ ਨਹੀਂ ਆਪ ਹੀ ਆਏ ਰਹੇ ਸੀ ਤੇ ਹੁਣ ਡਾਕਟਰ ਕੀ ਕਹਿੰਦੇ? ਕੋਈ ਨਹੀਂ ਕਹਿੰਦੇ ਕੋਈ ਗੱਲ ਨਹੀਂ ਮਤਲਬ ਛੁੱਟੀ ਦੇ ਦੇਣਗੇ ਤੁਹਾਨੂੰ। ਠੀਕ। ਜਿਹੜੇ ਪੇਸ਼ੇਂਟ ਨੂੰ ਅੱਖਾਂ ਵੀ ਅੱਖਾਂ ਦੀ ਰੋਸ਼ਨੀ ਜ਼ਿਆਦਾ ਅਫੈਕਟ ਕਰਦੀ ਆ ਪਰ ਇਸ ਟਾਈਮ ਸਾਡੇ ਕੋਲ ਜਿਹੜੇ ਦੋ ਮਰੀਜ਼ ਆ ਦੋਨਾਂ ਦੇ ਹਾਲ ਠੀਕ ਅੱਖਾਂ ਦਾ ਚੈੱਕਅਪ ਵੀ ਕਰਾਇਆ ਤੇ ਆਈਸੀਯੂ ਵਾਲੇ ਡਾਕਟਰਾਂ ਤੋਂ ਚੈੱਕਅਪ ਵੀ ਕਰਵਾਇਆ ਪਰ ਦੋਨਾਂ ਦਾ ਹਾਲ ਨੋਰਮਲ ਆ ਰਿਹਾ। ਅਸਲ ਤਾਂ ਦੱਸਿਆ ਰਹੇ ਕੋਈ 12 ਮਰੀਜ਼ ਦਾਖਲ ਹੈ। ਹਾਂਜੀ ਉਹ ਹੋਰ ਬਾਕੀ ਬੋਰਡ ਤੇ ਸਾਡੇ ਕੋਲ ਦੋ ਮਰੀਜ਼ ਹੀ। ਅੱਛਾ ਤੁਹਾਡੀ ਕੋਈ ਨਾ ਦੀ ਹਾਲਤ ਖਤਰੇ ਤੋਂ ਬਾਹਰ ਹੈ। ਹਾਂਜੀ ਹਾਲਤ ਖਤਰੇ ਤੋਂ ਬਾਹਰ ਇਹ ਬਿਲਕੁਲ ਠੀਕ ਮਨੂੰ ਕਿਹੜਾ ਕੈਮੀਕਲ ਹੁੰਦਾ ਜਿਹੜਾ ਇੰਨਾ ਜ਼ਿਆਦਾ ਅਸਰ ਕਰਦਾ ਹੈ ਇਹ ਮੀਥਨੋਲ ਹੁੰਦਾ ਵਾ ਮੀਥਨੋਲ ਨੂੰ ਫਾਰਮੈਲਡੀਹਾਈਡ ਤੇ ਬਣ ਜਾਂਦਾ ਕਟਾਈਨ ਹੋ ਜਾਂਦਾ ਤੇ ਫਾਰਮੈਲਡੀਹਾਈਡ ਦਾ ਫਾਰਮਿਕ ਐਸਿਡ ਬਣ ਜਾਂਦਾ ਜਿਹੜਾ ਫਾਰਮੈਲਡੀਹਾਈਡ ਹੈ ਅੱਖਾਂ ਦੀ ਰੋਸ਼ਨੀ ਅਫੈਕਟ ਕਰ ਸਕਦਾ ਉਹਨਾਂ ਦੀ ਅੱਖਾਂ ਦਾ ਅੱਖਾਂ ਤੇ ਜਿਹੜਾ ਦਿੱਕਤ ਆ ਸਕਦੀ ਹੈ ਪਰ ਇਹਨਾਂ ਦੀ ਇਸ ਟਾਈਮ ਅੱਖਾਂ ਦਾ ਚੈੱਕ ਅਪ ਹੋ ਗਿਆ ਕਿੰਨੇ ਘੰਟੇ ਚ ਅਸਰ ਕਰਦਾ ਹੈ ਇਹ ਇਹ ਬੋਡਿੰਗ ਹੁੰਦੀ ਜਿੱਦਾਂ ਆਪਾਂ ਜਿਹੜੀ ਓਦਾਂ ਵੀ ਸ਼ਰਾਬ ਹੁੰਦੀ ਉਹਦੇ ਵਿੱਚ ਇਥਾਈਲ ਅਲਕੋਹਲ ਹੁੰਦਾ ਉਹ ਬਾਡੀ ਵੀ ਤੇ ਅਲਕੋਹਲ ਡੀਹਾਈਡਰੋਜినੇਸ ਨਾਮ ਦਾ enzyme ਉਹ ਉਹਨੂੰ ALDH ਚੇਂਜ ਕਰ ਦਿੰਦਾ ਉਸ ਤੋਂ ਬਾਅਦ ਐਸਿਡ ਚ ਚੇਂਜ ਹੋ ਜਾਂਦਾ ਇਹ ਜਿੱਦਾਂ ਜਿੱਦਾਂ ਮੈਂ ਕੁਆਂਟੀਟੀ ਹੁੰਦੀ ਪੀਤੀ ਹੁੰਦੀ ਉਸ ਹੱਬ ਨਾਲ ਅਸਰ ਆ ਜਾਂਦਾ ਇਹ ਦੱਸਿਆ ਜਾ ਰਿਹਾ 48 ਘੰਟੇ ਤੱਕ ਇਹਦਾ ਮਤਲਬ ਨੁਕਸਾਨ ਨਹੀਂ ਹਾਂਜੀ ਹੋ ਸਕਦਾ ਹਾਂਜੀ ਪਰ ਇਹਨਾਂ ਦੇ ਮਤਲਬ ਦੋਨਾਂ ਦਾ ਚੈੱਕਅਪ ਹੋ ਗਿਆ ਨੋਰਮਲ ਆ ਰਿਹਾ ਠੀਕ ਹੈ ਥੈਂਕ ਯੂ ਡਾਕਟਰ ਸਰ ਕੁਝ ਗੁਲਾਸਤ ਕੀਤੀ ਹੈ ਕੀ ਹਾਲਾਤ ਨਜ਼ਰ ਆ ਰਹੇ ਨੇ ਦੇਖੋ ਜੀ ਕੋਸ਼ ਪੇਸ਼ੈਂਟ ਦਾ ICU ਚ ਨੇ ਉਹਨਾਂ ਚ ਚਾਰ ਪੇਸ਼ੈਂਟ ਹਲੇ ਵੀ ICU ਚ ਨੇ ਅਨਫੋਰਚੂਨੇਟਲੀ ਇੱਕ ਦੀ ਉੱਥੇ ਵੀ ਇੱਕ ਹੋਰ ਡੈਥ ਹੋ ਗਈ। ਸੋ ਜੋ ਡੈਥ ਦਾ ਆਕੜਾ ਸਵੇਰ ਦਾ 23 ਸੀ ਹੁਣ 24 ਹੋ ਗਿਆ। ਅ ਔਰ ਜਿਹੜੇ ਤਿੰਨ ਹੋਰ ਨੇ ਉਹ ਵੀ ਕ੍ਰਿਟੀਕਲ ਕੰਡੀਸ਼ਨ 'ਚ ਨੇ ਮਤਲਬ ਉਹਨਾਂ ਦੀ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਆ ਗੁਰੂ ਕਿਰਪਾ ਕਰਨ ਕਿ ਉਹਨਾਂ ਦੀ ਸਿਹਤ 'ਚ ਮੋੜ ਆ ਪਵੇ। ਕਿ ਉਸੇ ਤਰ੍ਹਾਂ ਐਮਰਜੈਂਸੀ 'ਚ 5-6 ਹੋਰ ਨੇ ਉਹਨਾਂ ਦੇ ਹਾਲਾਤ ਕੁਝ ਠੀਕ ਨੇ। ਸੋ ਅ ਇਨ অল 24 ਡੈਥ ਹੁਣ ਜੇ ਐਸ ਵੀ ਸਪੀਕ ਰਾਈਟ ਨਾਉ ਔਰ ਤਿੰਨ ਚਾਰ ਹਲੇ ਕ੍ਰਿਟੀਕਲ ਨੇ ਇਸਲੀ ਕਾਫੀ ਸਿਚੁਏਸ਼ਨ ਗ੍ਰਿਮ ਹੈ ਔਰ ਇੱਕ ਦੋ ਤਾਂ ਹੁਣ ਦਾਖਲ ਹੋਏ ਆ ਕੇ ਆਈ ਥਿੰਕ ਸੋ ਜੋ ਸਮਝ ਆ ਰਹੀ ਹੈ ਕਿ ਦੋ ਤਿੰਨ ਦਿਨ ਬਾਅਦ ਵੀ ਕਈਆਂ ਤੇ ਅਸਰ ਪੈ ਰਿਹਾ ਔਰ ਕਦੇ ਦਾਖਲ ਹੋ ਰਿਹਾ ਜਿਸ ਦਾ ਅੱਜ ਦਾਵਾ ਕੀਤਾ ਗਿਆ ਕਿ ਦਿੱਲੀ ਦੇ ਕੋਈ ਜੈਨ ਪਰਿਵਾਰ ਤੱਕ ਪਹੁੰਚੀ ਹੈ ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਵਿੱਚ ਮੈਡੀਕਲ ਆਨ ਸਪਲਾਈ ਕੀਤਾ ਜਾ ਰਿਹਾ ਸੀ ਇਹ ਤਾਂ ਕਬਰਾ ਪੈਣਾ ਜੀ ਕੋ ਪੁਲਿਸ ਦਾ ਇੰਟੈਲੀਜੈਂਸ ਦਾ ਪ੍ਰਸ਼ਾਸਨ ਦਾ ਕੰਮ ਹੈ ਜੇ ਤੁਸੀਂ ਫੁੱਲ ਪੇਜ ਇਸ਼ਤਿਹਾਰ ਲਾਉਨੇ ਹੋ ਕਿ ਤੁਹਾਡੀ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਆ ਫਿਰ ਝੂਠ ਬੋਲ ਰਹੇ ਹੋ ਤੁਸੀਂ ਇੱਕ ਤਾਂ ਖਜ਼ਾਨੇ 'ਚੋਂ ਖਰਚਾ ਕਰ ਰਹੇ ਹੋ ਤੇ ਅਸਲੀਅਤ 'ਚ ਗਰਾਉਂਡ ਜ਼ੀਰੋ 'ਚ ਹਾਲਾਤ ਕੁਝ ਹੋਰ ਨੇ ਜੇ ਪੁਲਿਸ ਜਿੰਨੀ ਇਸ਼ਤਿਹਾਰਾਂ 'ਚ ਸਰਕਾਰ ਚੌਕਸ ਹੈ ਓਨੀ ਗਰਾਉਂਡ 'ਚ ਚੌਕਸ ਹੁੰਦੀ ਤੇ ਇਹ ਹਾਲਾਤ ਨਾ ਬਣਦੇ ਹੁਣ ਅੱਜ 24 24 ਡੈਥਸ ਹੋ ਗਈਆਂ ਨੇ ਤਿੰਨ ਕ੍ਰਿਟੀਕਲ ਨੇ ਇਹ ਆਕੜਾ ਵੱਧ ਵੀ ਸਕਦਾ ਕਿ ਉਹਨਾਂ ਦੇ ਜੀਵ ਮੁਰਿਆਉਣਗੇ ਹੁਣੇ ਭਾਵੇਂ 20 ਅਰੈਸਟ ਕਰ ਲੈਣ ਮਗਰ ਅਰੈਸਟ ਤਾਂ ਇਹ ਪਹਿਲਾਂ ਚਾਹੀਦੇ ਸਨ ਕਿ ਇਹ ਜੇ ਹਲਾਤ ਹੀ ਨਾ ਬਣਦੇ ਜਾਂ ਸ਼ਕਤੀ ਕਰਦੇ ਸ਼ਕਤੀ ਨਹੀਂ ਕਰਦੀ ਸਰਕਾਰ ਵੇਲੇ ਹੀ ਭੁਗਤਾਂ ਅਸੀਂ ਬਹੁਤ ਪਿੰਡਾਂ 'ਚ ਅੱਜ ਗਏ ਆ ਲੋਕਾਂ ਦਾ ਇਹ ਕਹਿਣਾ ਕਿ ਪੁਲਿਸ ਨੂੰ ਦੇਖਾ ਵਾਰ ਇਨਫੋਰਮ ਕੀਤਾ ਗਿਆ ਬਾਈ ਨੇਮ ਦੱਸਿਆ ਗਿਆ ਕਿ ਆ ਲੋਕ ਇਹ ਜਹਰੀਲੀ ਸ਼ਰਾਬ ਵੇਚ ਰਹੇ ਆ ਪਰ ਪੁਲਿਸਰ ਕੋਈ ਕਾਰਵਾਈ ਨਹੀਂ ਕੀਤੀ ਕੋ ਲੋਕਾਂ ਨੇ ਤੁਹਾਨੂੰ ਦੱਸਤੀ ਜੀ ਮੈਂ ਤਾਂ ਆਪੋਜੀਸ਼ਨ ਦਾ ਮੈਂਬਰ ਆ ਜੇ ਮੈਂ ਕੁਝ ਕਹੂੰਗਾ ਤੇ ਸਾਡੇ ਤੇ ਤਾਂ ਸਿੱਧਾ ਹੀ આરોਪ ਲੱਗ ਜਾਂਦਾ ਜੀ ਸਿਆਸਤ ਕਰਦੇ ਆ ਮਗਰ ਜਦ ਲੋਕ ਦੱਸ ਰਹੇ ਉਹ ਤਾਂ ਉਹ ਲੋਕ ਨੇ ਜਿਨ੍ਹਾਂ ਦਾ ਕਿਸੇ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ ਜਿਹੜੇ ਪੰਜੀ ਸਾਲ ਹੀ ਵੋਟ ਪਾਉਂਦੇ ਉਹਨਾਂ ਨੇ ਦੱਸਤਾ ਕਿ ਪੁਲਿਸਕਾਰੀ ਕੁਝ ਨਹੀਂ ਦੀ ਗਰਾਊਂਡ ਚ ਔਰ ਨਾ ਪੁਲਿਸ ਦਾ ਕਰਨ ਦਾ ਕਾਰਨ ਹੈ ਕਿ ਸਰਕਾਰ ਉਹ ਜੀ ਨਿਕਮੀ ਇਹ ਸਰਕਾਰ ਵੱਲੋਂ ਕੋਈ ਸ਼ਕਤੀ ਹੋਵੇ ਜ਼ੀਰੋ ਟੋਲਰੈਂਸ ਹੋਵੇ ਤੇ ਹਾਲਾਤ ਹੀ ਨਾ ਪੈਦਾ ਹੁੰਦੇ ਦੇਖੋ ਇਹ ਹਾਲਾਤ ਇਸੇ ਸਰਕਾਰ ਚ ਚੌਥੀ ਵਾਰੀ ਪੈਦਾ ਹੋਵੇ ਆ ਪਿਛਲੀ ਵਾਰੀ ਤਾਂ ਚੀਫ ਮਿਨਿਸਟਰ ਦਾ ਆਪਣਾ ਜ਼ਿਲ੍ਹਾ ਸੀ ਸੰਗਰੂਰ ਉਸ ਤੋਂ ਪਹਿਲਾਂ ਮੋਗੇ ਚ ਹੋਇਆ ਉਸ ਤੋਂ ਪਹਿਲਾਂ ਹੁਸ਼ਿਆਰਪੁਰ ਚ ਹੋਇਆ ਮੂਲ ਵੀ ਮੈਨੂੰ ਲੱਗਦਾ ਕੁਝ ਸਮਾਂ ਪਹਿਲਾਂ ਹੋਇਆ ਸੀ ਅਚੀਬ ਕੀ ਹੋਇਆ ਮਤਲਬ ਕਿਉਂਕਿ ਫੇਲਿਅਰ ਹੈ ਇਚ ਰੀਅਕਰੈਂਸ ਬਾਰ ਬਾਰ ਫੇਲਿਅਰ ਹੋ ਰਿਹਾ ਸਰਕਾਰ ਦਾ ਸਰਕਾਰ ਤਾਂ ਰਿਐਕਟ ਕਰਦੀ ਐ ਤੁਹਾਨੂੰ ਚੁੱਪ ਕਰਾਉਣ ਲਈ 16 ਅਰੈਸਟ ਹੋ ਗਏ ਕਿ ਦਾਵਾ ਇਹ ਲਿਖ ਕੇ ਦੇਣਗੇ ਕਿ ਗਾਂ ਨਹੀਂ ਇਹ ਜਾਂ ਕੁਝ ਆਦਸਾ ਵਾਪਰ ਨੂੰ ਨਹੀਂ ਦੇਖ ਸਕਦੇ ਤਾਂ ਕੱਲਾ ਕਿਉਂਕਿ ਪ੍ਰੈਸ਼ਰ ਪੈ ਗਿਆ 27 ਮੌਤਾਂ ਹੋ ਗਈਆਂ ਨੇ ਤੇ ਸੀਐਮ ਨੂੰ ਮਜਬੂਰੀ ਵਸ ਆਉਣਾ ਪਿਆ ਮਗਰ ਕੀ 10 ਲੱਖ ਨਾਲ ਉਹਦੇ ਕਿਸੇ ਦਾ ਬਾਪ ਕਿਸੇ ਦਾ ਬੱਚਾ ਕਿਸੇ ਦਾ ਘਰ ਵਾਲਾ ਕਿ ਉਹ ਮੜਿਆ ਹੋਊਗਾ ਜੀ ਕਿ ਪਰਿਵਾਰ ਦਾ ਉਹ ਚਿਰਾਗ ਜਿਹੜਾ ਬੁੱਝ ਗਿਆ ਥੋੜੀ ਨਿਲਾਇਕੀ ਛੱਦ ਕੇ ਉਹ ਹੋ ਜੂਗਾ ਸ਼ਿਸ਼ਲੀ ਇਹ ਕਿਉਂ ਗੈਰ ਕਾਨੂੰਨੀ ਕੰਮ ਕੋਈ ਕਰ ਰਿਆ ਸੀ ਰੋਕਣਾ ਕੰਮ ਕੀਦਾ ਸਰਕਾਰ ਥੋੜੀ ਭਾਈ ਅਫਸਰ ਤੁਸੀਂ ਲਾ ਰਹੇ ਕੰਮ ਥੋੜਾ ਸਰਕਾਰ ਭਗਵੰਤਮਾਨ ਐਸਐਸਪੀ ਲਾਉਂਦਾ ਭਗਵੰਤਮਾਨ ਡੀਐਸਪੀ ਲਾਉਂਦਾ ਭਗਵੰਤਮਾਨ ਐਸਐਚਓ ਲਾਉਂਦਾ ਫੇਰ ਰੋਕਦੇ ਕਿਉਂ ਨਹੀਂ ਸਾਈਜ਼ ਮਿਨਿਸਟਰ ਦਾ ਤਾਂ ਕੋਈ ਬਿਆਨ ਸਾਹਮਣੇ ਦੇਖੋ ਬੜਾ ਕਲੀਅਰ ਹੈ ਜੀ ਮੈਂ बार-बार ਕਹਿ ਰਿਹਾ ਇੱਕ ਸਾਈਜ਼ ਤੇ ਪੁਲਿਸ ਇਹ ਦੋਵੇਂ ਮਿਨਿਸਟਰ ਭਗਵੰਤ ਮਾਨ ਔਰ ਹਰਪਾਲ ਜੀ ਮੈਨੂੰ ਅਸਤੀਫਾ ਦੇਣਾ ਚਾਹੀਦਾ ਨੈਤਿਕ ਜ਼ਿੰਮੇਵਾਰੀ ਉਹਨਾਂ ਦੀ ਕੋਈ ਫੇਲਿਅਰ ਉਹਨਾਂ ਦਾ ਹੋ। ਉਹਨੇ ਜਿੰਨਾ ਮਰਜ਼ੀ ਕਵਰ ਅਪ ਕਰ ਲੈਣ ਇਹ ਸਭ ਝੂਠ ਹੈ ਉਹ 27 24 ਬੰਦੇ ਨਹੀਂ ਮੁੜਦੇ। ਅੱਜ threewal ਚ ਇੱਕ ਰੋਸ ਜਤਾ ਕੇ ਪਿੰਡ ਵਾਸੀਆ ਵੱਲੋਂ ਨਿੰਦਰਪੁਰ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਉੱਥੇ ਇਹ ਸ਼ਰਾਬ ਵੇਚ ਰਹੀ ਸੀ ਜਿਸ ਦਾ ਘਰ ਵੀ ਦੱਸਿਆ ਜਾ ਰਿਹਾ ਪੁਲਿਸ ਚੌਕੀ ਦੇ ਸਾਹਮਣੇ ਹੈ ਉਸ ਦਾ ਖੁਦ ਦਾ ਪ੍ਰਾਪਰਟੀ ਵੀ ਇਸ ਜਰੀਲੇ ਸ਼ਰਾਬ ਦਾ ਚਕਾਰ ਹੋਇਆ ਹੈ। ਉਸ ਦੀ ਵੀ ਜਿਹੜੀ ਇਹ ਮੌਤ ਹੋਈ ਤਾਰੂ ਸਿੰਘ ਦੀ ਪਰ ਹੈਰਾਨੀ ਦੀ ਗੱਲ ਹੈ ਕਿ ਉਸ ਦਾ ਨਾਮ ਵੀ ਮੁਆਵਜ਼ੇ ਦੀ 10 ਲੱਖ ਰੁਪਏ ਵਾਲੀ ਮੁਆਵਜ਼ੇ ਲਿਸਟ 'ਚ ਪਾਇਆ ਗਿਆ ਜਿਸ ਦੇ ਕਰਕੇ 23 ਮੌਤਾਂ ਆਏ ਜੇ ਕੋਈ ਇਸ ਗੱਲ ਦਾ ਜਵਾਬ ਤਾਂ ਭਗਵੰਤ ਮਾਨ ਦੇ ਇਹ ਪਿੰਡ 'ਚ ਇਸ ਗੱਲ ਦਾ ਰੋਸ ਵੀ ਹੋਇਆ ਜੀ ਇਹ ਜਿਹੜੇ ਸ਼ਰਾਬ ਵੇਚ ਰਹੇ ਸੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ ਤਾਂ ਭਗਵੰਤ ਮਾਨ ਹੀ ਇਹ ਸਵਾਲ ਭਗਵੰਤ ਮਾਨ ਨੂੰ ਬਣਦਾ ਔਰ ਪਿੰਡ ਵਾਲੇ ਜੇ ਰੋਸ ਕਰਦੇ ਤੇ ਦਵੇ ਜਵਾਬ ਉਹਨ ਸਰਕਾਰ ਉਹਨਾਂ ਨੂੰ ਦੇਖੋ ਕੱਲ ਸਾਡੇ ਦਬਾਅ ਕਰਕੇ ਸਰਕਾਰ ਨੂੰ ਮੁਆਵਜ਼ਾ ਦੇਣਾ ਪਿਆ ਇਹ ਨਹੀਂ ਤਾਂ ਅੱਜ ਤੱਕ ਇਹਨਾਂ ਨੇ ਤਾਂ ਰੈਕਗਨਾਈਜ਼ ਵੀ ਨਹੀਂ ਕੀਤਾ ਪਿਛਲੀਆਂ ਜਿੰਨੀਆਂ ਮੌਤਾਂ ਹੋਈਆਂ ਸ਼ਰਾਬ ਦੀ ਟ੍ਰੈਜੇਡੀ ਨਾਲ ਕਿੱਥੇ ਇਹਨਾਂ ਨੇ ਕੁਝ ਕਿਸੇ ਕਿਸੇ ਨਾਲ ਸੰਗਰੂਰ ਤੱਕ ਵੀ ਨਹੀਂ ਦਿੱਤਾ ਸੋ ਇਹ ਤਾਂ ਮਜੀਠੇ ਵਾਲੇ ਲੋਕਾਂ ਦਾ ਰੋਸ ਹੀ ਦਬਾਅ ਸੀ ਕਿ ਸਰਕਾਰ ਦੇ ਗਲ 'ਚ ਗੂਠ ਦੇ ਕੇ ਮੁਆਵਜ਼ਾ ਲਿਆ ਮਗਰ ਮੁਆਵਜ਼ਾ ਇਸ ਨੋਟ ਦ ਸੋਲੂਸ਼ਨ ਔਰ ਭਗਵੰਤ ਮਾਨ ਨੂੰ ਕੋ ਪੁੱਛਣਾ ਚਾਹੁੰਨਾ ਤੁਸੀਂ ਜਦੋਂ ਕੈਪਟਨ ਸਾਹਿਬ ਵੇਲੇ ਇਹ ਡੈਥਾਂ ਹੋਈਆਂ ਸੀ ਥੋੜੀ ਉਹ ਵੀਡੀਓ ਮੈਂ ਸ਼ੇਅਰ ਵੀ ਕੀਤੀ ਆ ਤੁਸੀਂ ਕਹਿੰਦੇ ਸੀ 302 ਦਾ ਪਰਚਾ ਹੋਣਾ ਚਾਹੀਦਾ ਦਿੱਤਾ ਜੀ 302 ਦਾ ਪਰਚਾ ਕੀ ਕਾਰਵਾਈ ਕੀਤੀ ਹੈ ਤੁਸੀਂ ਮਤਲਬ ਤੁਸੀਂ ਆ ਫੇਲ ਹੋਏ ਇੱਕ ਵਾਰੀ ਨਹੀਂ ਹੋਏ ਨੇਕਾ ਵਾਰੀ ਹੋਏ ਮਗਰ ਰਾਜਨੀਤੀ ਬਣ ਗਈ ਹੈ ਪੋਲਿਟਿਕਸ ਬਣ ਗਈ ਆ ਤੁਸੀਂ ਮੈਂ ਆ ਵੀਡੀਓ ਹੀ ਤੁਹਾਨੂੰ ਸ਼ੇਅਰ ਕਰ ਰਿਹਾ ਆ ਆ ਭਗਵੰਤ ਮਾਨ ਦੀ ਜੀਚੋ ਤੁਹਾਨੂੰ ਕਲੈਰਿਟੀ ਹੋ ਜਾਣੀ ਹੈ ਕਿ ਇਹ ਸਿਰਫ ਤੇ ਸਿਰਫ ਸਿਆਸਤ ਕਰ ਸਕਦੇ ਹੈ ਜੀ ਹੋਰ ਇਹਦੇ ਤੇ ਇਹ ਕੁਝ ਨਹੀਂ ਗਾਂ ਕਰ ਸਕਦੇ ਆ ਉਹਨਾਂ ਦੀ ਵੀਡੀਓ ਜੀ ਕਿੰਨਾ ਚੋਣੀ ਚਾਹੀਏ ਨਾ ਆਪ ਦਾ ਕਿੰਨਾ ਹੋਣਾ ਚਾਹੀਏ ਸਰ ਪਹਿਲੇ ਤਾਂ 302 ਦਾ ਮਰਦਾ ਹੋਣਾ ਚਾਹੀਏ ਜੋ ਜੋ ਇਸ ਵਿੱਚ ਸ਼ਾਮਿਲ ਹੈ ਜਾਂ ਨੇਤਾ ਹੈ ਜਾਂ ਉਸਕਾ ਕੀ ਹੈ ਇਹ ਮਰਡਰ ਹੈ ਇਹ ਕਤਲ ਹੈ ਇਹ ਮੌਤ ਨਹੀਂ ਹੈ ਜਿਹੜਾ ਵੰਡਾ ਗਿਆ ਹੈ ਇਹ ਲੈ ਲਓ ਜਿਹੜਾ ਹਰ ਉਹ ਜਿਹੜਾ रहे के बाद उनकी मौत भी के पर उनके बच्चों की पढ़ाई का जिम्मा सरकार ले कैप्टन साहब बाहर आके कुछ बोले तो सही मैंने एक दो दो तीन गाँव में पूछा की सरकार ऐसी कोई आया वो कहते सरकार की बात कर रहे हो हमारे गाँव का सरपंच नहीं आया हमारे सरकार पे ਇਹ ਮੀਟਾਂ 20 ਚਾਹੀਏ ਨਾ ਤੁਸੀਂ ਇੱਕ ਗੱਲ ਦੱਸੋ ਕੱਲ ਕਹਿੰਦੇ ਨੌਕਰੀਆਂ ਲਾਂਦੀਆਂ ਤੁਸੀਂ ਆਪ ਸਾਰੇ ਘਰਾਂ ਚ ਫਿਰਿਆ ਹੋ ਲੱਗ ਪਗ ਬੱਚੇ ਛੋਟੇ ਨੇ ਤੁਸੀਂ 18 ਸਾਲ ਤੱਕ ਨੌਕਰੀ ਨਹੀਂ ਦੇ ਸਕਦੇ ਕਿਹਨੂੰ ਦੇ ਆਏ ਹੋ ਭਾਈ ਸਾਨੂੰ ਤਾਂ ਇਹ 10 ਲੱਖ ਤੇ ਇਹ ਦੇ ਦੇਣ ਬਹੁਤ ਧੰਨਵਾਦੀ ਆਵਾ ਮੈਨੂੰ ਤਾਂ ਇਸ ਗੱਲ ਦਾ ਭਰੋਸਾ ਨਹੀਂ ਹੋ ਰਿਹਾ ਕਿ ਭਲੇ ਕਰਨਾ ਕੀ ਹੈ ਕਿ ਕੱਲਾ ਐਲਾਨ ਤਾਂ ਨਹੀਂ ਕਰਗੇ ਜੀ ਸਰ ਸਵੇਰੇ ਕੁਝ ਪਰਿਵਾਰਾਂ ਤੋਂ ਹੀ ਇਹ ਵੀ ਕਹਾ ਗਿਆ ਮੀਡੀਆ ਨੂੰ ਕਿ ਉਹਨਾਂ ਦੇ ਜਿਹੜੇ ਮ੍ਰਿਤਕ ਹੈ ਸ਼ਰਾਬ ਨਹੀਂ ਪੀਤੀ ਸੀ ਤੁਸੀਂ ਪੁੱਛੇ ਤੁਹਾਨੂੰ ਵੀ ਦਵਾਨ ਹਾਲத் ਜਾਣ ਤੋਂ ਰੋਕਿਆ ਗਿਆ ਜਿੱਥੇ ਪੀੜਤ ਪਰਿਵਾਰ ਬੈਠੇ ਸੀ ਮੀਡੀਆ ਨੂੰ ਵੀ ਜਾਣ ਤੋਂ ਰੋਕਿਆ ਗਿਆ ਅਜੇ ਇਹ ਚ ਕਿੱਦਾਂ ਇਨਸਾਫ ਦੀ ਆਸ ਰੱਖੀ ਜਾ ਸਕਦੀ ਹੈ ਦੇਖੋ ਟਰਾਂਸਪੇਰੈਂਸੀ ਮਸਟ ਹੈ ਜੀ ਟਰਾਂਸਪੇਰੈਂਸੀ ਤਾਂ ਹੈ ਨਹੀਂ ਕਿ ਮੀਡੀਆ ਨੂੰ ਜਿੱਥੇ ਕੋਈ ਅਫਸੋਸ ਕਰਨ ਆ ਰਿਹਾ ਸੂਬੇ ਦਾ ਮੁੱਖ ਮੰਤਰੀ ਹੈ ਜਿਹਨੂੰ ਵੋਟਾਂ ਲੋਕਾਂ ਨੇ ਪਾਈਆਂ ਲੋਕਾਂ ਪੰਜਾਬ ਦੇ ਲੋਕਾਂ ਨੇ ਤੋਂ ਨੂੰ ਕਿਉਂ ਰੋਕਿਆ ਜੀ ਉੱਥੇ ਜਾਣ ਤੋਂ ਪਾਰਦਰਸ਼ਤਾ ਹੁੰਦੀ ਟਰਾਂਸਪੇਰੈਂਸੀ ਹੁੰਦੀ ਤੁਸੀਂ ਵੀ ਸੁਣ ਲੈਂਦੇ ਲੋਕਾਂ ਦੀ ਗੱਲ ਤੁਹਾਨੂੰ ਇਸ ਲਈ ਰੋਕਿਆ ਗਿਆ ਕਿਉਂਕਿ ਕਵਰ ਆਪ অপারেশন ਲਾਂਚ ਹੋ ਗਿਆ ਸੀ ਰੌਲਾ ਪੈਣਾ ਸੀ ਫਿਰ ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ ਚਲੋ ਮੈਂ ਤਾਂ ਸਪਸ਼ਟੀ ਸੀਗਾ ਜੀ ਤੁਸੀਂ ਅਫਸੋਸ ਕਰਨ ਤੋਂ ਕਿਵੇਂ ਰੋਕ ਸਕਦੇ ਹੋ ਸਾਡਾ ਹਲਕਾ ਹੈ ਲੋਕਾਂ ਦੇ ਅਸੀਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਫਿਰ ਰੋਕਣ ਤੋਂ ਬਾਅਦ ਕਬਰਾਈ ਵੀ ਮੈਂ ਕਹਾਂ ਤੁਸੀਂ ਮੁੱਖ ਮੰਤਰੀ ਨੂੰ ਵੀ ਲਿਆਓ ਜਾਂ ਤੁਸੀਂ ਜੇ ਰੋਕਣਾ ਤਾਂ ਫਿਰ ਉਹ ਮਗਰ ਹੈ ਉਹਨੂੰ ਰੋਕ ਲਓ ਜਾਂ ਨੂੰ ਲਿਆਓ ਲੋਕੀ ਸਾਹਮਣੇ ਗੱਲ ਕਰਨ ਘਬਰਾਟ ਸੀ ਬਾਰ-ਬਾਰ ਮੈਨੂੰ ਕਹਿਣਾ ਕਿ ਤੁਸੀਂ ਉੱਠ ਜਾਓ ਭਾਈ ਅਫਸੋਸ ਤੇ ਖੁਸੀ ਹੱਦ ਤੱਕ ਸੁਣਿਆ ਸੱਬਿਆ ਸਾਡੀ ਜਿਹੜੀ ਸਭਿਆਤਾ ਕਦੇ ਸੁਣਿਆ ਕਿ ਕੋਈ ਅਫਸੋਸ ਕਰਨ ਬੈਠਿਆ ਉਹਨੂੰ ਕਹੇ ਤੁਸੀਂ ਉੱਠ ਜਾਓ ਜੀ ਮੁੱਖ ਮੰਤਰੀ ਨੇ ਹੋਣਾ ਘਬਰਾਟ ਹੈ ਮੇਰਾ ਵੀ ਰਹਿ ਜੀ ਜਾਂ ਨਿਆਂਇਕ ਜਾਂਚ ਹੋਵੇ ਨਹੀਂ ਤਾਂ ਇਹ ਸਭ ਤੁਸੀਂ ਐਵੇਂ ਕਹੋ ਜੀ 16 ਫੜਨੇ 18 ਪੜਲੇ 20 ਪੜਲੇ ਤੇ ਸੰਗਰੂਰ ਵੇਲੇ ਵੀ ਤਾਂ ਫੜੇ ਸੀ ਉਸ਼ਿਆਰਪੁਰ ਵੇਲੇ ਵੀ ਤੁਸੀਂ ਫੜੇ ਸੀ ਮੋਗੇ ਵੇਲੇ ਵੀ ਫੜੇ ਸੀ ਮੂਦਲ ਵੇਲੇ ਵੀ ਫੜੇ ਸੀ ਤੇ ਕੰਮ ਤਾਂ ਫੇਰ ਨਹੀਂ ਥੰਮਦਾ ਇਸ ਲਈ ਇਹ ਕਵਰ ਆਪ ਹੋ ਰਿਹਾ